ਪੰਜਾਬ ਸਰਕਾਰ ਵੱਲੋਂ ਪੁਲਿਸ ਅਧਿਕਾਰੀਆਂ ਦੀ ਬਦਲੀਆਂ ਕਰ ਦਿੱਤੀਆਂ ਗਈਆਂ ਸੀ, ਲਗਾਤਾਰ ਵਿਰੋਧੀ ਘੇਰਦੇ ਹੋਏ ਨਜ਼ਰ ਆ ਰਹੇ ਸੀ। ਉੱਥੇ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਵੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਿਸ਼ਾਨੇ ਸਾਧੇ ਗਏ ਨੇ।
ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਕਿ ਜਿਨ੍ਹਾਂ ਨੇ ਕਾਂਗਰਸ ਨੂੰ ਵੋਟ ਪਾਤੀ, ਇਹਨਾਂ ਦੀਆਂ ਅੱਖਾਂ ਵਿੱਚ ਰੜਕਣ ਲੱਗ ਗਏ, ਇਹਨਾਂ ਨੇ ਉਹਨਾਂ ਦੇ ਤਬਾਦਲੇ ਕਰਤੇ। ਕਿਹੜਾ ਤੁਸੀਂ ਫਾਰਮੂਲਾ ਲਾਇਆ ਕਿ ਆ ਦਸ ਹਜ਼ਾਰ ਜਿਹੜਾ ਹੈਗਾ ਇਹ ਨਸ਼ੇ ਦੇ ਮਾਮਲੇ 'ਚ ਸ਼ਾਮਲ ਹੈ? ਜਿਹੜੇ ਵੱਡੇ ਵੱਡੇ ਇੱਥੇ ਕਈਆਂ ਦੇ ਨਾਂ ਬੋਲਦੇ ਆ, ਮੋਢਿਆਂ ਤੇ ਤਾਰਾ ਲਾਉਣ ਦਾ ਥਾਂ ਨਹੀਂ, ਉਹਨਾਂ ਤੇ ਕਿਹੜਾ ਐਕਸ਼ਨ ਕੀਤਾ? ਤੇ ਜੇ ਤੁਸੀਂ ਮੁਹਿੰਮ ਚਲਾਈ ਹੈ, ਭਾਵੇਂ ਨਸ਼ਿਆਂ ਦੀ ਚਲਾਈ ਹੈ, ਚੰਗੀ ਗੱਲ ਹੈ, ਪਰ ਉਹਦੇ ਵਿੱਚ ਇਹ ਨਾ ਦੇਖੋ ਵੀ ਸਾਡਾ ਇਹ ਤੁਹਾਡਾ ਹੈ, ਸਾਡਾ ਇਹ ਤੁਹਾਡਾ ਹੈ, ਸਾਰਿਆਂ ਤੇ ਉਹ ਕਾਰਵਾਈ ਕੀਤੀ ਜਾਵੇ।
ਹਰਪਾਲ ਚੀਮਾ ਜੋ ਕਿ ਸਾਡੇ ਖਜ਼ਾਨਾ ਮੰਤਰੀ, ਉਹਨਾਂ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ।
ਦੇਖੋ, ਪ੍ਰਤਾਪ ਸਿੰਘ ਬਾਜਵਾ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਇਹਨਾਂ ਦੇ ਪੰਤਾਲੀ ਦੇ ਕਰੀਬ ਵਿਧਾਇਕ ਭਾਜਪਾ ਦੇ ਸੰਪਰਕ ਵਿੱਚ ਨੇ। ਬਾਜਵਾ ਸਾਹਿਬ, ਤੁਹਾਡਾ ਧੜ ਜਿਹੜੀ ਆ ਉਹ ਕਾਂਗਰਸ 'ਚ ਹੈ, ਦਿਲ ਤੇ ਦਿਮਾਗ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਇੰਨੇ ਕੁ ਸਟਰੋਂਗ ਨੇ, ਉਹਨਾਂ ਤੇ ਤਾਂ ਆਪਰੇਸ਼ਨ ਲੋਟਸ ਵੀ ਨਹੀਂ ਚੱਲਿਆ। ਆ ਚੋਣ ਲੜੀ ਜਾ ਰਹੀ ਹੈ, ਚਾਰ ਸੀਟਾਂ ਹੋਰ ਖਾਲੀ ਹੋ ਗਈਆਂ, ਉਹਦੇ ਵਿੱਚੋਂ ਮੀਤ ਹੇਅਰ ਸਾਹਿਬ ਦੀਆਂ ਦੋ ਸੀਟਾਂ ਘਟ ਗਈਆਂ ਤੇ ਸ਼ੀਤਲ ਅੰਗੁਰਾਲ ਦੀ, ਬਾਕੀ ਤਿੰਨ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਇਸ ਤਾਂ ਪਚਾਨਵੇਂ ਕਰ ਲੈਣੀਆਂ ਨੇ। ਅਸਲ ਮੁੱਦਿਆਂ ਤੇ ਕੋਈ ਪੰਜਾਬ ਦੀ ਸਿੱਖਿਆ ਕਿੱਥੇ ਪਹੁੰਚ ਗਈ, ਪੰਜਾਬ ਦਾ ਪਾਣੀ ਕਿੱਥੇ ਪਹੁੰਚ ਗਿਆ, ਪੰਜਾਬ ਦੇ ਵਿੱਚ ਪ੍ਰਦੂਸ਼ਣ ਦਾ ਕਿੱਥੇ ਤੱਕ ਹੈ, ਅੱਗਾਂ ਲਾ ਲਾ ਕੇ ਇੱਥੇ ਆਕਸੀਜਨ ਦੀ ਮਾਤਰਾ ਘਟਾਈ ਜਾ ਰਹੀ ਹੈ, ਉਹ ਕੋਈ ਨਹੀਂ ਸੋਚਦਾ। ਆ ਆਪਰੇਸ਼ਨ ਲੋਟਸ ਚੱਲ ਗਿਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਜਿੱਥੇ ਪੰਜਾਬ ਸਰਕਾਰ ਵੱਲੋਂ ਪੁਲਿਸ ਅਧਿਕਾਰੀਆਂ ਦੀ ਬਦਲੀਆਂ ਕਰ ਦਿੱਤੀਆਂ ਗਈਆਂ ਸੀ, ਲਗਾਤਾਰ ਵਿਰੋਧੀ ਘੇਰਦੇ ਹੋਏ ਨਜ਼ਰ ਆ ਰਹੇ ਸੀ, ਉੱਥੇ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਵੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਿਸ਼ਾਨੇ ਸਾਧੇ ਗਏ ਨੇ ਜੀ।
ਅਮਰਿੰਦਰ ਸਿੰਘ ਰਾਜਾ ਵੜਿੰਗ ਹਰ ਰੋਜ਼ ਪੁਲਿਸ ਦੀਆਂ ਬਦਲੀਆਂ ਨੂੰ ਲੈ ਕੇ ਕੁਝ ਨਾ ਕੁਝ ਕਹਿੰਦੇ ਨਜ਼ਰ ਆ ਰਹੇ ਨੇ।
ਸਰਕਾਰ ਨੇ ਬਦਲੀਆਂ ਕੀਤੀਆਂ, ਉਹਨਾਂ ਦੀ ਮਰਜ਼ੀ। ਆਪਾਂ ਪਹਿਲਾਂ ਤੋਂ ਗੱਲ ਕਰਦੇ ਆ ਰਹੇ ਹਾਂ ਕਿ ਬਹੁਤ ਸਾਰਿਆਂ ਨੇ ਸਵੈ ਇੱਛਾ ਨਾਲ ਰਿਟਾਇਰਮੈਂਟ ਦੀ ਗੱਲ ਕਹਿਤੀ ਕਿ ਅਸੀਂ ਤਾਂ ਜੀ ਰਿਟਾਇਰ ਹੋਣ ਜਾ ਰਹੇ ਹਾਂ, ਸਾਨੂੰ ਰਿਟਾਇਰ ਕਰ ਦਿਓ। ਸਰਕਾਰ ਦਾ ਇੱਕ ਨਿਯਮ ਹੈ ਕਿ ਜਿਹਦੀ ਇੰਨੀ ਸਰਵਿਸ ਪੂਰੀ ਹੋ ਗਈ ਉਹ ਰਿਟਾਇਰਮੈਂਟ ਲੈ ਸਕਦਾ। ਜੇ ਦਸ ਹਜ਼ਾਰ ਦੇ ਵਿੱਚੋਂ ਤੀਜਾ ਹਿੱਸਾ ਵੀ ਰਿਟਾਇਰਮੈਂਟ ਲੈ ਗਏ ਤਾਂ ਤੇਤੀ ਹਜ਼ਾਰ ਹੋਰ ਘਟ ਜੂ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਆਪਣੇ ਤਰੀਕੇ ਨਾਲ ਕਹਿ ਰਹੀ ਹੈ। ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਕਿ ਜਿਨ੍ਹਾਂ ਨੇ ਕਾਂਗਰਸ ਨੂੰ ਵੋਟ ਪਾਤੀ, ਇਹਨਾਂ ਦੀਆਂ ਅੱਖਾਂ ਵਿੱਚ ਰੜਕਣ ਲੱਗ ਗਏ, ਇਹਨਾਂ ਨੇ ਉਹਨਾਂ ਦੇ ਤਬਾਦਲੇ ਕਰਤੇ। ਕਿਹੜਾ ਤੁਸੀਂ ਫਾਰਮੂਲਾ ਲਾਇਆ ਕਿ ਆਹ ਦਸ ਹਜ਼ਾਰ ਜਿਹੜਾ ਹੈਗਾ ਇਹ ਨਸ਼ੇ ਦੇ ਮਾਮਲੇ 'ਚ ਸ਼ਾਮਲ ਹੈ? ਜਿਹੜੇ ਵੱਡੇ ਵੱਡੇ ਇੱਥੇ ਕਈਆਂ ਦੇ ਨਾਂ ਬੋਲਦੇ ਆ, ਮੋਢਿਆਂ ਤੇ ਤਾਰਾ ਲਾਉਣ ਦਾ ਥਾਂ ਨਹੀਂ, ਉਹਨਾਂ ਤੇ ਕਿਹੜਾ ਐਕਸ਼ਨ ਕੀਤਾ? ਬੀਬੀ ਨੀਲਮਾ ਤੇ ਪਰਚਾ ਦਰਜ ਕੀਤਾ ਤੇ ਉਸ ਤੋਂ ਅੱਗੇ ਕਿੱਥੇ ਤੱਕ ਪਹੁੰਚ ਗਿਆ? ਕਈ ਆਈਏਐਸ ਅਫਸਰਾਂ ਦੇ ਉੱਤੇ ਇਹਨਾਂ ਨੇ ਜਾਂਚ ਪੜਤਾਲਾਂ ਕੀਤੀਆਂ ਨੇ। ਜੇ ਇੱਕ ਤੋਂ ਪਾਸੇ ਦੂਜੇ ਥਾਂ ਤੇ ਲੱਗ ਜਾਓ ਤਾਂ ਪਤਾ ਹੀ ਨਹੀਂ। ਤੁਹਾਡਾ ਪਹਿਲਾ ਖੇਤੀਬਾੜੀ ਮੰਤਰੀ ਜ਼ਮੀਨਾਂ ਛਡਾਉਣ ਤੇ ਇੰਨੀ ਤੇਜ਼ੀ ਵਰਤੀ ਕਿ ਹੁਣ ਸਾਰੀਆਂ ਜ਼ਮੀਨਾਂ ਜਿਨ੍ਹਾਂ ਤੇ ਨਜਾਇਜ਼ ਕਬਜ਼ੇ ਉਹ ਹਟ ਗਏ। ਮੁੱਖ ਮੰਤਰੀ ਸਾਹਿਬ ਆਪ ਬਿਆਨ ਦਿੰਦੇ ਆ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਸੁੱਖ ਵਿਲਾਸ ਹੈ, ਅਸੀਂ ਤਾਂ ਉੱਥੇ ਸਕੂਲ ਬਣਾ ਦੇਣਾ। ਤੁਸੀਂ ਕਰਕੇ ਦਿਖਾਓ ਹੋਵੇ। ਤੇ ਜੇ ਤੁਸੀਂ ਮੁਹਿੰਮ ਚਲਾਈ ਹੈ, ਭਾਵੇਂ ਨਸ਼ਿਆਂ ਦੀ ਚਲਾਈ ਹੈ, ਚੰਗੀ ਗੱਲ ਹੈ, ਪਰ ਉਹਦੇ ਵਿੱਚ ਇਹ ਨਾ ਦੇਖੋ ਵੀ ਸਾਡਾ ਇਹ ਤੁਹਾਡਾ ਹੈ, ਸਾਡਾ ਇਹ ਤੁਹਾਡਾ ਹੈ। ਸਾਰਿਆਂ ਤੇ ਉਹ ਕਾਰਵਾਈ ਕੀਤੀ ਜਾਵੇ, ਚੰਗਾ ਹੋਵੇਗਾ। ਜਿਹੜੇ ਕੰਮ ਮਾੜਾ ਕਰਦਾ ਉਹ ਹੋਮਗਾਰਡ ਦਾ ਮੁਲਾਜ਼ਮ ਹੋਵੇ ਜਾਂ ਕੋਈ ਆਈਪੀਐਸ ਵੱਡੇ ਤੋਂ ਵੱਡੇ ਅਹੁਦੇ ਵਾਲਾ ਹੋਵੇ, ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ। ਸੋ ਦੂਜੇ ਪਾਸੇ ਹਰਪਾਲ ਚੀਮਾ, ਜੋ ਕਿ ਸਾਡੇ ਖਜ਼ਾਨਾ ਮੰਤਰੀ, ਉਹਨਾਂ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ ਗਿਆ। ਬਾਜਵਾ ਸਾਹਿਬ ਦਾ ਇੱਕ ਬਿਆਨ ਸਾਹਮਣੇ ਆਇਆ ਸੀਗਾ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹ ਭਾਜਪਾ ਦੇ ਸੰਪਰਕ ਦੇ ਵਿੱਚ ਨੇ, ਤੇ ਦੂਜੇ ਪਾਸੇ ਹੁਣ ਹਰਪਾਲ ਚੀਮਾ ਵੱਲੋਂ ਕਿਹਾ ਗਿਆ ਕਿ ਇਹਨਾਂ ਦੇ ਘਰ ਇਕੱਠੇ ਨੇ ਜੀ, ਇਹਨਾਂ ਦੇ ਫਤਿਹ ਜੰਗ ਬਾਜਵਾ ਤੇ ਪ੍ਰਤਾਪ ਸਿੰਘ ਬਾਜਵਾ ਦੇ, ਤੇ ਦੂਜੇ ਪਾਸੇ ਨਾਲ ਉਹਨੇ ਗੱਲ ਕੀਤੀ ਹੈ ਏਜੰਟ ਵਜੋਂ ਕੰਮ ਕਰ ਰਹੇ ਨੇ ਭਾਜਪਾ ਦੇ ਜੀ।
ਦੇਖੋ, ਪ੍ਰਤਾਪ ਸਿੰਘ ਬਾਜਵਾ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਇਹਨਾਂ ਦੇ ਪੰਤਾਲੀ ਦੇ ਕਰੀਬ ਵਿਧਾਇਕ ਭਾਜਪਾ ਦੇ ਸੰਪਰਕ ਵਿੱਚ ਨੇ, ਹੋ ਸਕਦਾ ਭਰਾ ਤੋਂ ਕੋਈ ਗੱਲ ਪਤਾ ਲੱਗ ਗਈ ਹੋਵੇ, ਪੌੜੀਆਂ ਤਾਂ ਬਾਰਾਂ ਹੀ ਨੇ। ਇਹਦੇ ਤੇ ਹਰਪਾਲ ਸਿੰਘ ਚੀਮੇ ਹੋਰਾਂ ਨੇ ਤੰਜ ਕੱਸਿਆ। ਉਹ ਕਹਿੰਦੇ ਬਾਜਵਾ ਸਾਹਿਬ ਤੁਹਾਡਾ ਧੜ ਜਿਹੜੀ ਆ ਉਹ ਕਾਂਗਰਸ 'ਚ ਹੈ, ਦਿਲ ਤੇ ਦਿਮਾਗ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਧੜਕਦਾ ਹੈ, ਤੁਸੀਂ ਕਿਉਂ ਗੱਲ ਕਰ ਕਰੀ ਹੈ? ਉਹ ਕਹਿੰਦੇ ਕਿ ਬਾਜਵਾ ਸਾਹਿਬ ਇਸ ਤਰ੍ਹਾਂ ਦੀ ਨਹੀਂ, ਭਾਰਤ ਮਾਫ ਕਰਨਾ, ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਇੰਨੇ ਕੁ ਸਟਰੋਂਗ ਨੇ, ਉਹਨਾਂ ਤੇ ਤਾਂ ਆਪਰੇਸ਼ਨ ਲੋਟਸ ਵੀ ਨਹੀਂ ਚੱਲਿਆ। ਮੇਰਾ ਖਿਆਲ ਇੱਥੇ ਚੀਮਾ ਸਾਹਿਬ ਦੀ ਯਾਦਾਸ਼ਤ ਕੁਝ ਘੱਟ ਹੈ। ਜਿਹੜੇ ਤੁਹਾਡੇ ਬੰਦੇ ਦੋਸ਼ ਲਾਇਆ ਕਿ ਪੱਚੀ ਕਰੋੜ ਦੇ ਵਿੱਚ ਐਮਐਲਏ ਖਰੀਦੇ ਜਾ ਰਹੇ ਨੇ, ਪੱਚੀ ਕਰੋੜ ਦਿਓ ਤਾਂ ਸਹੀ। ਤੁਸੀਂ ਪੱਚੀ ਛੱਡੋ, ਕਈ ਤਾਂ ਇਹੋ ਜਿਹੇ ਸੱਜਣ ਨੇ ਜਿਹੜੇ ਪੰਜ ਕਰੋੜ, ਜਿਨ੍ਹਾਂ ਬਾਰੇ ਮਸ਼ਹੂਰ ਹੈ, ਚਰਚਾ ਹੈ, ਅਸੀਂ ਨਹੀਂ ਕਹਿੰਦੇ, ਚਰਚਾ ਹੈ ਕਿ ਉਹ ਤਾਂ ਰੁਪਈਆਂ 'ਚ ਹੀ ਫੜੀ ਜਾਂਦੇ ਆ। ਤੁਸੀਂ ਡੀਜੀਪੀ ਸਾਹਿਬ ਨੂੰ ਤੁਹਾਡੀ ਅਗਵਾਈ ਦੇ ਵਿੱਚ ਇੱਕ ਅਰਜ਼ੀ ਦਿੱਤੀ ਕਿ ਸਾਡੇ ਐਮਐਲਏ ਨੂੰ ਖਰੀਦਣ ਵਾਸਤੇ ਬੰਦੇ ਪੱਚੀ ਪੱਚੀ ਕਰੋੜ, ਜਾਂ ਬਾਅਦ ਦੇ ਵਿੱਚ ਸਾਲ ਬਾਅਦ ਜਾ ਕੇ ਦਿੱਲੀ 'ਚ ਵੀ ਕਹਿਤਾ, ਇੱਥੇ ਵੀ ਆਪਰੇਸ਼ਨ ਲੋਟਸ ਚੱਲਦਾ ਤੇ ਮਤਾ ਹੀ ਪਾਸ ਕਰ ਲਿਆ। ਹੋਇਆ ਕੀ, ਤੁਹਾਡੇ ਕੋਲੇ ਬਾਨਵੇਂ ਹੋ ਤੁਸੀਂ। ਹੁਣ ਤਾਂ ਆ ਚੋਣ ਲੜੀ ਜਾ ਰਹੀ ਹੈ, ਚਾਰ ਸੀਟਾਂ ਹੋਰ ਖਾਲੀ ਹੋ ਗਈਆਂ, ਉਹਦੇ ਵਿੱਚੋਂ ਮੀਤ ਹੇਅਰ ਸਾਹਿਬ ਦੀਆਂ ਦੋ ਸੀਟਾਂ ਘਟ ਗਈਆਂ ਤੇ ਸ਼ੀਤਲ ਅੰਗੁਰਾਲ ਦੀ, ਬਾਕੀ ਤਿੰਨ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਇਸ ਤਾਂ ਪਚਾਨਵੇਂ ਕਰ ਲੈਣੀਆਂ ਨੇ। ਸੋ ਮੈਂ ਜਿਹੜੀ ਗੱਲ ਕਹਿੰਦਾ ਕਿ ਉਹਦਾ ਬਣਿਆ ਕੀ, ਡੀਜੀਪੀ ਤੁਹਾਡਾ, ਉਹ ਤੇ ਪੜਤਾਲ ਕੀ ਹੋਈ, ਕਿਉਂ ਵਿੱਚ ਵਿਚਾਲੇ ਰਹਿ ਗਈ? ਇਹ ਦੁਨੀਆ ਹੈ, ਸਾਰਾ ਕੁਝ ਜਾਣਦੀ ਹੈ। ਤੁਸੀਂ ਕਿਹਾ, ਵੈਸੇ ਤਾਂ ਦੂਜੇ ਨੂੰ ਚਾਹੀਦਾ ਨਹੀਂ ਕਿ ਉਹ ਦੂਜੇ ਦੀ ਪਾਰਟੀ ਦੇ ਵਿੱਚ ਦਖਲ ਦੇਵੇ, ਪਰ ਇਹ ਮਿਹਨੋ ਮਿਹਨੀ ਦਾ ਕੰਮ, ਅਸਲ ਮੁੱਦਿਆਂ ਤੇ ਕੋਈ ਪੰਜਾਬ ਦੀ ਸਿੱਖਿਆ ਕਿੱਥੇ ਪਹੁੰਚ ਗਈ, ਪੰਜਾਬ ਦਾ ਪਾਣੀ ਕਿੱਥੇ ਪਹੁੰਚ ਗਿਆ, ਪੰਜਾਬ ਦੇ ਵਿੱਚ ਪ੍ਰਦੂਸ਼ਣ ਦਾ ਕਿੱਥੇ ਤੱਕ ਹੈ, ਅੱਗਾਂ ਲਾ ਲਾ ਕੇ ਇੱਥੇ ਆਕਸੀਜਨ ਦੀ ਮਾਤਰਾ ਘਟਾਈ ਜਾ ਰਹੀ ਹੈ, ਉਹ ਕੋਈ ਨਹੀਂ ਸੋਚਦਾ। ਆ ਆਪਰੇਸ਼ਨ ਲੋਟਸ ਚੱਲ ਗਿਆ, ਤੁਸੀਂ ਆਪਰੇਸ਼ਨ ਲੋਟਸ 'ਚ ਸਹੀ ਰੂਪ ਦੇ ਵਿੱਚ ਚਲਾਓ ਤੇ ਤੁਸੀਂ ਵੇਖੋਗੇ ਕਿ ਕਿੰਨੇ ਸੱਜਣ ਤੁਰ ਜਾਂਦੇ ਨੇ। ਜਿਹਦੀ ਇੰਨੀ ਪੈਨਸ਼ਨ ਵੀ ਨਹੀਂ ਮਿਲਣੀ ਰਹਿੰਦੀ ਉਮਰ 'ਚ, ਅਗਲਾ ਕਹਿੰਦਾ ਲਿਆਓ ਯਾਰ, ਜੋ ਮਿਲਿਆ, ਜੋ ਵੱਟਿਆ ਸੋ ਖੱਟਿਆ। ਸੋ ਇਹ ਮਿਹਨੋ ਮਿਹਨੀ ਹੋਣ ਦੇ ਨਾਤੇ ਚੰਗਾ ਹੋਵੇ ਸਰਬ ਪਾਰਟੀ ਮੀਟਿੰਗ ਸੱਦ ਕੇ ਪੰਜਾਬ ਦੀਆਂ ਅਸਲ ਮੰਗਾਂ ਉਸ ਵੱਲ ਜਾਓ। ਤੁਹਾਨੂੰ ਕੇਂਦਰ ਵਾਲੇ ਪੈਸੇ ਨਹੀਂ ਦੇ ਰਹੇ, ਕਦੇ ਸਰਬ ਪਾਰਟੀ ਮੀਟਿੰਗ ਬੁਲਾ ਕੇ ਨਾਲ ਲਏ ਨੇ ਕਿ ਆਓ ਕੇਂਦਰ ਸਰਕਾਰ ਕੋਲੇ ਆਪਾਂ ਚੱਲੀਏ। ਆ ਜਿਹੜੇ ਜਾਖੜ ਸਾਹਿਬ ਇਹਨਾਂ ਨੂੰ ਲਾਓ ਮੂਹਰੇ ਕਿ ਪੰਜਾਬ ਨਾਲ ਖੜੇ ਹੋ ਕਿ ਸੈਂਟਰ ਨਾਲ ਖੜੇ ਹੋ।
ਤੁਸੀਂ ਅੱਗੇ ਲੱਗੋ, ਬਾਕੀ ਸਾਰੀਆਂ ਪਾਰਟੀਆਂ ਨਾਲ ਜਾਂਦੀਆਂ ਨੇ, ਫਿਰ ਤੁਹਾਨੂੰ ਮੰਨੀਏ। ਜਦੋਂ ਤੁਸੀਂ ਸਰਕਾਰ ਬਣ ਗਏ ਉਦੋਂ ਤੁਸੀਂ ਕਿਸੇ ਪਾਰਟੀ ਦੇ ਨਹੀਂ, ਤੁਸੀਂ ਸੂਬੇ ਦੇ ਨੁਮਾਇੰਦੇ ਹੋ, ਸਰਕਾਰ ਦੇ ਨੁਮਾਇੰਦੇ ਹੋ। ਕਦੇ ਉਸ ਪਾਸੇ ਵੱਲ ਵੀ ਤੁਰਿਆ ਕਰੋ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜਲੰਧਰ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਢਿੱਲੋਂ ਸਾਹਿਬ ਹੰਗਾਮਾ ਹੋਣ ਲੱਗ ਗਿਆ। ਹੁਣ ਭਾਜਪਾ ਵੱਲੋਂ ਜਿਹੜੇ ਉਮੀਦਵਾਰ ਨੇ ਸ਼ੀਤਲ ਅੰਗੁਰਾਲ ਵੱਲੋਂ ਇੱਕ ਇਲਜ਼ਾਮ ਲਾਇਆ ਗਿਆ ਆਮ ਆਦਮੀ ਪਾਰਟੀ ਦੇ ਉੱਤੇ, ਕਹਿੰਦੇ ਆਮ ਆਦਮੀ ਪਾਰਟੀ ਸਾਡੇ ਪੋਸਟਰ ਪਾੜੇ ਨੇ ਤੇ ਇਹ ਡਰ ਗਏ ਨੇ ਤੇ ਜਿਹੜੇ ਚੋਣ ਅਧਿਕਾਰੀ ਨੇ ਉਹ ਵੀ ਇਹਨਾਂ ਦੀ ਮਦਦ ਕਰ ਰਹੇ ਨੇ ਜੀ।
ਦੇਖੋ, ਇਹ ਸਾਰੀਆਂ ਚੋਣਾਂ ਦੇ ਵਿੱਚ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਹੁੰਦੇ ਆ ਜਿਹੜੀਆਂ ਹਾਕਮ ਧਿਰ ਹੈ। ਹਾਕਮ ਧਿਰ ਨੂੰ ਇਹ ਤੋਂ ਬਚਣਾ ਚਾਹੀਦਾ। ਇਸ ਵਾਰ ਇਹ ਸੌਖੇ ਨਹੀਂ ਹੋਣੀ। ਪਾਰਟੀਆਂ ਸਾਰੀਆਂ ਨੇ, ਕੱਲੀ ਬੀਜੇਪੀ ਨਹੀਂ ਲੜ ਰਹੀ, ਉਹਦੇ ਵਿੱਚ ਕੌਣ-ਕੌਣ ਲੜ ਰਹੇ ਨੇ? ਕਾਂਗਰਸ ਵੀ ਲੜ ਰਹੀ ਹੈ, ਆਮ ਆਦਮੀ ਪਾਰਟੀ ਉਹ ਵੀ ਲੜ ਰਹੀ ਹੈ, ਬਹੁਜਨ ਸਮਾਜ ਪਾਰਟੀ ਵੀ ਹੈ, ਤੇ ਸਾਰੀਆਂ ਧਿਰਾਂ ਨੇ, ਕਾਂਗਰਸ, ਆਮ ਆਦਮੀ ਪਾਰਟੀ, ਭਾਜਪਾ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਪ੍ਰਮੁੱਖ ਤੌਰ ਤੇ ਪੰਜ ਪਾਰਟੀਆਂ ਨੇ। ਔਰ ਇਸ ਵਾਰ ਸੌਖਾ ਨਹੀਂ ਹੋਣਾ। ਜੇ ਹਾਕਮ ਧਿਰ ਦੇ ਇੱਕ ਨੇ ਤਾਂ ਉਹਦੇ ਵਿਰੋਧ ਦੇ ਵਿੱਚ ਚਾਰ ਨੇ, ਉਨੇ ਹੀ ਏਜੰਟ ਹੋਣੇ ਨੇ, ਉਨੇ ਹੀ ਆਮ ਲੋਕ ਹੋਣੇ ਨੇ। ਕੁੱਲ ਮਿਲਾ ਕੇ ਉਹ ਕਹਿੰਦੇ ਅਧਿਕਾਰੀ ਤਾਂ ਹੁੰਦੇ ਹੀ ਰਾਜ ਕਰਨ ਵਾਲਿਆਂ ਦੇ ਸਪੂਤ ਨੇ, ਇਹ ਤਾਂ ਗਿਰਗਟ ਵਾਂਗੂ ਰੰਗ ਬਦਲ ਜਾਂਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਬੜਾ ਸਪਸ਼ਟ ਹੈ ਕਿ ਤੁਸੀਂ ਚੰਗੇ ਤਰੀਕੇ ਨਾਲ ਚੋਣ ਲੜੋ। ਜੇ ਤੁਸੀਂ ਪੰਜ ਦੀਆਂ ਪੰਜ ਹਾਰ ਵੀ ਗਏ, ਤੁਹਾਡੀ ਸਰਕਾਰ ਤੇ ਤਾਂ ਕੋਈ ਅਸਰ ਨਹੀਂ ਪੈਣ ਵਾਲਾ। ਇੱਕ ਸੁਨੇਹਾ ਜਾਏਗਾ ਕਿ ਆਮ ਆਦਮੀ ਪਾਰਟੀ ਨੇ ਲੋਕਤੰਤਰ ਦੀ ਜਿੱਤ ਕੀਤੀ ਹੈ, ਭਾਵੇਂ ਹਾਰ ਗਏ ਪਰ ਕੋਈ ਛੇੜਛਾੜ ਨਹੀਂ ਕੀਤੀ। ਇਹਦੇ ਵਿੱਚੋਂ ਤੁਹਾਨੂੰ ਅਸਲੀ ਤਸਵੀਰ ਵੀ ਨਜ਼ਰ ਆਊਗੀ। ਵੈਸੇ ਤਾਂ ਲੋਕ ਸਭਾ ਚੋਣਾਂ 'ਚ ਆ ਗਈ, ਪੈਂਹਠ ਵਿਧਾਨ ਸਭਾ ਹਲਕੇ ਤੁਸੀਂ ਹਾਰ ਗਏ। ਸੋ ਇਹਦੇ ਵਿੱਚ ਜਿੰਨਾ ਤੁਸੀਂ ਵੱਧ ਤੋਂ ਵੱਧ ਪਾਰਦਰਸ਼ਕ ਤਰੀਕੇ ਨਾਲ ਕਰੋਗੇ, ਤੁਹਾਡਾ ਆਪਣਾ ਅਕਸ ਸੁਧਰੇਗਾ। ਲੋਕਤੰਤਰ ਨੂੰ ਲੋਕਤੰਤਰ ਰਹਿਣ ਦਿਓ, ਇਹਨੂੰ ਜੋਕਤੰਤਰ ਜਾਂ ਡੰਡਾਤੰਤਰ ਬਣਾਉਣ ਦਾ ਯਤਨ ਨਾ ਕੀਤਾ ਜਾਵੇ। ਦੂਜਿਆਂ ਦੇ ਪੋਸਟਰ ਉਤਾਰ ਕੇ ਜਾਂ ਜਿਹੜੇ ਦੋਸ਼ ਲੱਗਦੇ ਹੈ ਜਾਂ ਕੋਈ ਸ਼ਰਾਰਤੀ ਅਨਸਰ ਤੁਹਾਨੂੰ ਬਦਨਾਮ ਕਰ ਰਿਹਾ ਹੈ, ਜਲੰਧਰ ਦੀ ਪੁਲਿਸ ਨੂੰ ਚਾਹੀਦਾ ਕਿ ਤੁਰੰਤ ਪੱਧਰ ਤੇ ਉਹਦੇ ਤੇ ਕਾਰਵਾਈ ਕੀਤੀ ਜਾਵੇ। ਪਹਿਲਾਂ ਵੀ ਇੱਥੋਂ ਦਾ ਪੁਲਿਸ ਕਮਿਸ਼ਨਰ ਬਦਲਿਆ ਸੀ ਚੋਣ ਕਮਿਸ਼ਨ ਨੇ, ਜੇ ਹੁਣ ਵੀ ਸ਼ਿਕਾਇਤ ਕਰਤੀ ਤੇ ਚੋਣ ਕਮਿਸ਼ਨ ਫਿਰ ਕਿਹੜਾ ਪਿੱਛੇ ਹਟਦਾ, ਫਿਰ ਵੀ ਉਹ ਕਾਰਵਾਈ ਕਰ ਸਕਦਾ ਹੈ। ਜੀ
ਜੀ। ਸੋ ਦੂਜੇ ਪਾਸੇ ਕਾਂਗਰਸ ਦੇ ਵਿੱਚ ਢਿੱਲੋਂ ਸਾਹਿਬ ਘਮਾਸਾਨ ਮਚਣ ਦਾ ਨਾਮ ਲਿਆ, ਕੋਈ ਨਾ ਕੋਈ ਲੀਡਰ ਆਏ ਦਿਨ ਹੀ ਨਾਰਾਜ਼ ਹੋ ਜਾਂਦਾ। ਲੁਧਿਆਣੇ ਤੋਂ ਖਬਰ ਸਾਹਮਣੇ ਆਈ ਹੈ, ਭਾਰਤ ਭੂਸ਼ਣ ਆਸ਼ੂ ਅੱਜ ਕਾਂਗਰਸ ਦੀ ਮੀਟਿੰਗ ਸੀਗੀ, ਰਾਜਾ ਵੜਿੰਗ ਦੇ ਉੱਥੇ ਨਹੀਂ ਪਹੁੰਚੇ। ਜਦੋਂ ਵੜਿੰਗ ਸਾਹਿਬ ਨੂੰ ਪੁੱਛਿਆ ਗਿਆ, ਉਹਨੇ ਕਿਹਾ ਕਿ ਕੋਈ ਜ਼ਰੂਰੀ ਕੰਮ ਹੋਣਾ। ਹਾਲਾਂਕਿ ਕਿਹਾ ਜਾ ਰਿਹਾ ਕਿ ਉਹ ਲੋਕ ਸਭਾ ਦੀ ਟਿਕਟ ਨੂੰ ਲੈ ਕੇ ਨਾਰਾਜ਼ ਚੱਲ ਰਹੇ ਸੀ ਪਾਰਟੀ ਤੋਂ।
ਦੇਖੋ, ਜਿਹੜੀਆਂ ਇਹ ਨਾਰਾਜ਼ਗੀਆਂ ਨੇ ਇਹ ਕਦੇ ਨਾ ਥਮੀਆਂ ਨੇ ਨਾ ਥਮਣੀਆਂ ਨੇ। ਆਮ ਤੌਰ ਤੇ ਵਿਆਹ ਦੇ ਵਿੱਚ ਘਰ ਵਾਲਾ ਵਿਆਹ ਦਾ ਇੰਜੋਏ ਘੱਟ ਕਰਦਾ। ਆ ਖੰਨੇ ਵਾਲਾ ਮਾਸੜ ਰੁੱਸ ਗਿਆ, ਲੈ ਉਹ ਤਾਂ ਆ ਗਿਆ, ਉਹ ਬਰਨਾਲੇ ਵਾਲਾ ਫੁੱਫੜ ਨਹੀਂ ਆਇਆ। ਜੇ ਦੋਏ ਆ ਜਾਣ, ਓਏ ਚੰਡੀਗੜ੍ਹ ਵਾਲਾ ਤਾਇਆ ਕਿੱਥੇ ਰਹਿ ਗਿਆ? ਇਸ ਕੰਮ ਤੇ ਲੱਗਿਆ ਰਹਿੰਦਾ। ਤੇ ਇਹ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਹੈ ਟੁੱਟ ਭੱਜ, ਕਿਉਂਕਿ ਪਾਰਟੀਆਂ ਬੌਣੀਆਂ ਹੋ ਗਈਆਂ, ਇਹ ਲੀਡਰ ਵੱਡੇ ਹੋ ਗਏ। ਭਾਰਤ ਭੂਸ਼ਣ ਆਸ਼ੂ ਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਚੋਣ ਦੇ ਵਿੱਚ ਵੀ ਕਿੰਨਾ ਕੁ ਸਹਿਯੋਗ ਰਿਹਾ ਸਾਰਿਆਂ ਨੂੰ ਪਤਾ ਹੈ। ਇਹ ਵੀ ਪਤਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਦੇ ਜਿਹੜੇ ਮੁਕਾਬਲੇ ਖੜੇ ਸੀ ਰਵਨੀਤ ਸਿੰਘ ਬਿੱਟੂ, ਇਹਨਾਂ ਦਾ ਆਸ਼ੂ ਸਾਹਿਬ ਦਾ ਉਹਨਾਂ ਨਾਲ ਬਹੁਤ ਨੇੜਤਾ ਹੈ। ਜਿਹੜੀਆਂ ਨੇੜਤਾਵਾਂ ਹੁੰਦੀਆਂ ਨੇ ਇਹ ਟੁੱਟ ਨਹੀਂ ਜਾਂਦੀਆਂ ਹੁੰਦੀਆਂ ਪਾਰਟੀਆਂ ਬਦਲਣ ਦੇ ਨਾਲ। ਸਿਆਸੀ ਤੌਰ ਤੇ ਵੱਖੋ ਵੱਖਰੇ ਹੋ ਗਏ, ਪਰ ਜਿਹੜੀਆਂ ਬਾਕੀ ਸਾਂਝਾਂ ਨੇ, ਸਮਾਜਿਕ ਸਾਂਝਾਂ ਨੇ, ਉਹ ਤਾਂ ਇੱਕ ਰਹਿੰਦੀਆਂ ਨੇ। ਸੋ ਰਾਜਾ ਵੜਿੰਗ ਨੂੰ ਇਹ ਪੁੱਛਿਆ, ਉਹ ਲੁਧਿਆਣੇ ਦੇ ਵਿੱਚ ਗਏ, ਵਰਕਰਾਂ ਨਾਲ ਮੀਟਿੰਗ ਕੀਤੀ, ਉਹ ਕਹਿੰਦੇ ਸਾਰੇ ਇਕਜੁੱਟ ਹੈ ਤੇ ਇਕਜੁੱਟ ਹੋ ਕੇ ਚੱਲਣ ਦੀ ਜ਼ਰੂਰਤ ਹੈ। ਉਹਨਾਂ ਨੇ ਇੱਕ ਸਬਕ ਵੀ ਦਿੱਤਾ ਆਪਦੇ ਸਾਥੀਆਂ ਨੂੰ ਕਿ ਜੇ ਇਕਜੁੱਟਤਾ ਨਾਲ ਨਾ ਚੱਲੇ ਤਾਂ ਦੋ ਹਜ਼ਾਰ ਸਤਾਈ ਮੁਸ਼ਕਲ ਹੋ ਜਾਏਗੀ। ਭਾਵੇਂ ਬੰਦਾ ਕਿਸੇ ਅਹੁਦੇ ਤੇ ਜਾਵੇ ਜਾਂ ਨਾ ਜਾਵੇ, ਆਪਣੀ ਪਾਰਟੀ ਦੀ ਸਰਕਾਰ ਆ ਜਾਵੇ, ਅੱਧਾ ਕੁ ਦਬਕਾ ਤਾਂ ਵੈਸੇ ਹੀ ਚੱਲ ਜਾਂਦਾ ਹੈ। ਤੇ ਜੇ ਸਰਕਾਰ ਹੀ ਨਾ ਆਈ, ਮੱਝ ਮਰ ਗਈ, ਤੇ ਚੰਮਜੂਆਂ ਨੇ ਕਿੱਥੇ ਬਚਣਾ? ਸੋ ਪਾਰਟੀਆਂ ਨੂੰ ਇਕੱਤਰ ਹੋ ਕੇ ਇਕੱਠਿਆਂ ਤੌਰ ਦੇ ਉੱਤੇ ਕੰਮ ਕਰਨਾ ਚਾਹੀਦਾ। ਪਹਿਲਾਂ ਵਾਲਾ ਆਪਦੇ ਵਿੱਚ ਮਾਦਾ ਲੈ ਕੇ ਆਓ ਕਿ ਅਸੀਂ ਵੱਡੇ ਹਾਂ, ਦੂਜੇ ਮਾਦੇ ਨਾਲ ਲੈ ਕੇ ਆਓ ਜਿਹਦੇ ਨਾਲ ਇਹ ਸਾਰਾ ਕੁਝ ਇਸ ਤਰ੍ਹਾਂ ਦੇ ਵਿੱਚ ਵਾਪਰਦਾ।
ਜੀ। ਸੋ ਦੂਜੇ ਪਾਸੇ ਜੀ ਘੱਗਰ ਦਰਿਆ ਦੀ ਗੱਲ ਕਰਾਂਗੇ ਢਿੱਲੋਂ ਸਾਹਿਬ। ਘੱਗਰ ਦਰਿਆ ਜਿੱਥੇ ਲੋਕਾਂ ਲਈ ਮੁਸੀਬਤ ਬਣਦਾ ਜਾ ਰਿਹਾ, ਉੱਥੇ ਹੀ ਰਾਜਨੀਤਿਕ ਲੋਕ ਵਾਸਤੇ ਤੇ ਰਾਜਨੀਤੀ ਕਰਦੇ ਨੇ, ਵੱਡੇ ਵੱਡੇ ਬਿਆਨ ਦਿੰਦੇ ਨੇ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਪਰ ਜਿਹੜਾ ਘੱਗਰ ਦਰਿਆ ਦਾ ਮੁੱਦਾ ਉਹ ਤਿਉਂ ਦੀ ਤਿਉਂ ਹੀ ਪਿਆ ਜੀ।
ਇਹ ਜਿੱਥੋਂ ਘੱਗਰ ਤੁਰਦਾ ਹੈ ਪੰਚਕੂਲੇ ਦੇ ਕੋਲੋਂ, ਉੱਥੋਂ ਇਹ ਪਹਿਲਾਂ ਮੋਹਾਲੀ, ਪਟਿਆਲਾ, ਸੰਗਰੂਰ, ਮਾਨਸਾ, ਬਠਿੰਡਾ ਤੋਂ ਬਾਅਦ ਇਹ ਰਾਜਸਥਾਨ ਦੇ ਵਿੱਚ ਚੱਲ ਜਾਂਦਾ ਹੈ। ਰਾਜਸਥਾਨ ਤੋਂ ਪਹਿਲਾਂ ਇਹਨੂੰ ਘੱਗਰ ਕਹਿੰਦੇ ਆ, ਰਾਜਸਥਾਨ 'ਚ ਇਹਦਾ ਨਾਂ ਬਦਲ ਜਾਂਦਾ, ਇਹਨੂੰ ਨਾਲੀ ਕਹਿੰਦੇ ਆ। ਕੰਨ ਪੱਕ ਗਏ ਕਿ ਘੱਗਰ ਦਾ ਮਸਲਾ ਹੱਲ ਹੋਵੇਗਾ। ਉੱਨੀ ਸੌ ਪਚਾਨਵੇਂ ਦੇ ਵਿੱਚ ਅਕਾਲੀ ਦਲ ਨੇ ਮੁੱਦਾ ਬਣਾਇਆ, ਤੁਸੀਂ ਕਾਂਗਰਸ ਚੱਕ ਦਿਓ, ਅਸੀਂ ਘੱਗਰ ਦੇ ਬਲ ਬੈਂਕ ਕੱਢ ਦਿਆਂਗੇ। ਉਸ ਤੋਂ ਬਾਅਦ ਤਿੰਨ ਵਾਰ ਅਕਾਲੀ ਸਰਕਾਰ ਆਈ, ਸਤਾਨਵੇਂ, ਸੱਤ ਤੇ ਬਾਰਾਂ, ਘੱਗਰ ਦਾ ਕੋਈ ਬਲ ਵਿੰਗ ਨਹੀਂ ਨਿਕਲਿਆ। ਦੋ ਸਰਕਾਰਾਂ ਕੈਪਟਨ ਅਮਰਿੰਦਰ ਸਿੰਘ ਦੀਆਂ ਆਈਆਂ, ਥੋੜਾ ਜਿਹਾ ਚਿਰ ਇੱਕ ਸੌ ਗਿਆਰਾਂ ਦਿਨ ਚਰਨਜੀਤ ਸਿੰਘ ਚੰਨੀ ਤੇ ਦੋ ਸਾਲ ਇਹਨਾਂ ਦੇ ਹੋ ਗਏ। ਪਿਛਲੀ ਵਾਰ ਜਦੋਂ ਮੁੱਖ ਮੰਤਰੀ ਸਾਹਿਬ ਹੜ੍ਹਾਂ 'ਚ ਜਾਂਦੇ ਸੀ, ਮੈਂ ਤਾਂ ਲੋਕਾਂ ਨਾਲ ਖੜਾ, ਤੁਹਾਡਾ ਆਪਣਾ ਜ਼ਿਲ੍ਹਾ ਲਹਿਰੇ ਗਾਗੇ ਵਾਲਾ ਤੇ ਹੋਰ, ਅੱਜ ਇਹ ਦੱਸ ਦਿਓ ਕਿ ਜਿਹੜਾ ਤੁਸੀਂ ਪਿਛਲੇ ਸਾਲ ਐਲਾਨ ਕੀਤਾ ਸੀ ਉਹਦੇ ਤੇ ਕੰਮ ਕਿਹੜਾ ਹੋਇਆ? ਇਹਦਾ ਇੱਕ ਸਫੈਦ ਪੱਤਰ ਲੋਕਾਂ ਦੀ ਕਚਹਿਰੀ 'ਚ ਰੱਖੋ, ਪਤਾ ਲੱਗੇ ਜੋ ਤੁਸੀਂ ਕਿਹਾ ਉਹ ਕਰਕੇ ਦਿਖਾਇਆ। ਜਦੋਂ ਤੁਸੀਂ ਕਰਨਾ ਤਾਂ ਸਾਰਾ ਕੰਮ ਮੁਫਤਖੋਰੀ ਦਾ, ਖਜ਼ਾਨਾ ਮੁਫਤਖੋਰੀ 'ਚ ਲਟਾਉਣਾ ਹੈ, ਤੇ ਅਸਲੀ ਚੀਜ਼ਾਂ ਤੇ ਕਿਵੇਂ ਹੋਵੇਗਾ? ਇੱਕ ਖਬਰ ਹੈ, ਭਾਰਤੀ ਕਿਸਾਨ ਯੂਨੀਅਨ ਸਿੱਧੂ ਆ ਸਿੱਧੂਪੁਰ, ਉਹਨਾਂ ਦੇ ਬਲਾਕ ਪ੍ਰਧਾਨ ਨੇ ਭੂਰਾ ਸਿੰਘ, ਇਹ ਸਲੇਮਗੜ੍ਹ, ਉਹਨਾਂ ਨੇ ਦੱਸਿਆ ਕਿ ਘੱਗਰ ਦਰਿਆ ਦੇ ਵਿੱਚ ਜੇ ਸਿੱਕਾ ਸਿੱਟ ਦਿੰਦੇ ਸੀ ਨਾ, ਤਾਂ ਦੱਸਦੇ ਸੀ ਕਿ ਠਿਆਨੀ ਸਿੱਟੀ ਪਈ ਹੈ। ਬਹੁਤ ਵਾਰ ਮਸਲਾ ਉੱਠਿਆ ਕਿ ਫੈਕਟਰੀਆਂ ਵਾਲੇ ਆਪਦਾ ਦੂਸ਼ਿਤ ਪਾਣੀ ਘੱਗਰ 'ਚ ਪਾ ਰਹੇ ਨੇ। ਆ ਬਰਨਾਲੇ ਕੋਲੋਂ ਇੱਕ ਲੰਘਦਾ ਹੈ, ਉੱਥੇ ਵੀ ਇਹੀ ਹਾਲ ਹੈ। ਇੱਥੇ ਤਾਂ ਕਿਸੇ ਵੇਲੇ ਪੇਪਰ ਮਿੱਲਾਂ ਦਾ ਪਾਣੀ ਬਠਿੰਡੇ ਵਾਲੀ ਨਹਿਰ 'ਚ ਪੈਂਦਾ ਸੀ। ਅੱਜ ਦਾ ਸਟੇਟਸ ਮੈਂ ਪਤਾ ਨਹੀਂ ਕੀਤਾ ਕੀ ਹੈ। ਇਹ ਜਲ ਨਿਕਾਸੀਆਂ ਬਣੀਆਂ ਸੀ ਜਲ ਦੇ ਨਿਕਾਸ ਵਾਸਤੇ। ਅੰਗਰੇਜ਼ਾਂ ਨੇ ਟੋਭੇ ਪਿੰਡਾਂ 'ਚ ਪਟਾਏ ਕਿ ਪਿੰਡਾਂ ਦਾ ਬਰਸਾਤੀ ਪਾਣੀ ਉਹ ਟੋਭਿਆਂ 'ਚ ਇਕੱਠਾ ਹੋ ਜਾਏਗਾ। ਉਹਨਾਂ ਨੇ ਕੋਈ ਨਕਸ਼ਾ ਦੇਖ ਕੇ ਬਣਾਏ ਹੋਣੇ ਆ। ਕਿੰਨੇ ਕੁ ਟੋਭੇ ਬਚੇ ਨੇ? ਇੱਥੋਂ ਤੱਕ ਕਿ ਖਤਾਨ ਵੀ ਖਾ ਗਏ ਤੁਸੀਂ। ਉਹਨਾਂ ਦੇ ਮੁਤਾਬਕ ਕਹਿੰਦੇ ਸਿਆਸਤ ਹੋ ਰਹੀ ਆ ਹੁਣ ਤੱਕ। ਲੋਕਾਂ ਵਾਸਤੇ ਇਹ ਇੱਕ ਕਿਸਮ ਦਾ ਸਰਾਪ ਆ, ਸਿਆਸਤਦਾਨਾਂ ਤੇ ਅਧਿਕਾਰੀਆਂ ਵਾਸਤੇ ਵਰਦਾਨ ਹੈ।
ਉਹਨਾਂ ਨੇ ਦੱਸਿਆ ਕਿ ਸਲੇਮਗੜ੍ਹ, ਚਾਂਦੂ, ਥੇੜੀ, ਬੌਪੁਰ, ਬਨਾਰਸੀ, ਗੁਲਾੜੀ, ਮਕਰੌੜ ਸਾਹਿਬ, ਇੱਥੇ ਤਿੰਨ ਫਸਲਾਂ ਪ੍ਰਮੁੱਖਤਾ ਨਾਲ ਹੁੰਦੀਆਂ ਸੀ, ਛੋਲੇ, ਕਣਕ ਤੇ ਜੌਂ। ਇਹ ਪਾਣੀ ਫਸਲਾਂ ਤਾਂ ਇੱਕ ਪਾਸੇ ਰਹਿ ਗਈਆਂ, ਬੰਦੇ ਛਕ ਰਹੀਆਂ ਨੇ। ਧਰਤੀ ਹੇਠਲਾ ਤੇ ਧਰਤੀ ਬਾਹਰਲਾ ਪਾਣੀ ਦੂਸ਼ਿਤ ਹੋ ਗਿਆ। ਕੋਈ ਚੈੱਕ ਹੈ? ਆ ਪ੍ਰਦੂਸ਼ਣ ਰੋਕਥਾਮ ਬੋਰਡ ਸਿਰਫ ਤੇ ਸਿਰਫ ਇੱਕ ਚਿੱਟਾ ਹਾਥੀ ਉਹ ਪੈਦਾ ਕੀਤਾ। ਇਹਨਾਂ ਦੇ ਅਧਿਕਾਰੀਆਂ ਨੇ ਜਾਣਾ ਹੈ ਫੈਕਟਰੀ ਵਾਲੇ ਕੋਲੇ, ਲਿਆਓ ਜੀ ਤੁਸੀਂ ਪ੍ਰਦੂਸ਼ਣ ਪੈਦਾ ਕਰ ਰਹੇ ਹੋ। ਕਿੰਨੀ ਕੁ ਜ਼ਿੰਮੇਵਾਰੀ ਨਿਭਾਈ ਹੈ? ਜੇ ਨਿਭਾ ਰਹੇ ਨੇ, ਉਹਨਾਂ ਨੂੰ ਲੋਕਤੰਤਰੀ ਜਿਹੜਾ ਇਹ ਸਿਆਸੀ ਲੋਕ ਹੈ ਇਹ ਕਰਨ ਨਹੀਂ ਦਿੰਦੇ। ਕਦੋਂ ਕੁ ਤੱਕ ਇਹ ਪੰਜਾਬ ਪੰਜ ਆਬ, ਅੱਜ ਜਿਹੜਾ ਡੂਢ ਆਬ ਹੈ ਉਹ ਵੀ ਦੂਸ਼ਿਤ ਹੋ ਚੁੱਕਿਆ। ਇੱਕ ਹੋਰ ਗੱਲ ਕਹਿਤੀ, ਕਹਿੰਦੇ ਮੁਆਵਜ਼ੇ ਦਾ ਚੈੱਕ ਆਉਂਦਾ ਪੰਜਾਹ ਰੁਪਈਆਂ ਦਾ, ਸੌ ਰੁਪਈਏ ਦਾ, ਦੋ ਸੌ ਰੁਪਈਏ ਦਾ ਜਾਂ ਪੰਜ ਸੌ ਦਾ। ਮੈਨੇਜਰ ਕਹਿੰਦਾ ਖਾਤਾ ਖੁਲਾਉਣਾ, ਤਿੰਨ ਹਜ਼ਾਰ ਰੁਪਈਆ ਲੱਗੂਗਾ ਘੱਟੋ ਘੱਟ। ਆ ਮੋਦੀ ਸਾਹਿਬ ਨੇ ਵੀ ਜ਼ੀਰੋ ਵਾਲੇ ਖਾਤੇ ਖੁਲਾਏ ਸੀ ਤੇ ਉਹਦਾ ਬਣਿਆ ਕੀ? ਸੋ ਘੱਗਰ ਸਮੇਤ ਜਿਹੜੀਆਂ ਹੋਰ ਸਮੱਸਿਆਵਾਂ ਨੇ, ਇਹ ਮਸ਼ੀਨਰੀ ਨੂੰ ਜੰਗ ਲੱਗੀ ਰਹਿੰਦੀ ਹੈ। ਜੂਨ ਦੇ ਵਿੱਚ ਫਾਈਲਾਂ ਖੋਲ੍ਹਦੇ ਆ। ਮੈਨੂੰ ਦੱਸਿਓ ਕਿੰਨੀ ਸਫਾਈ ਹੋ ਗਈ ਘੱਗਰ ਦੀ ਹੁਣ ਤੱਕ? ਮੇਰੇ ਪੰਜਾਬ ਦੇ ਸੂਰਵੀਰ ਬਹਾਦਰ ਲੋਕੋ, ਸਮੱਸਿਆ ਤੁਹਾਡੀ ਹੈ, ਤੁਸੀਂ ਹੱਲ ਕਰਨੀ ਹੈ। ਜੇ ਘੱਗਰ ਮੁਬਾਰਕਪੁਰ ਤੋਂ ਲੈ ਕੇ ਡੇਰਾਬੱਸੀ ਤੋਂ ਬਠਿੰਡੇ ਤੱਕ ਇਹਦੇ ਆਸੇ-ਪਾਸੇ ਜੇ ਹਜ਼ਾਰ ਪਿੰਡ ਵੀ ਆਉਂਦਾ ਹੋਵੇ, ਛੋਟਾ ਤੇ ਵੱਡਾ ਰਲਾ ਕੇ, ਇਹਦੀ ਲੰਬਾਈ ਤਾਂ ਸਵਾ ਕੁ ਦੋ ਸੌ ਕਿਲੋਮੀਟਰ ਹੀ ਬਣਦੀ ਹੈ ਉੱਥੋਂ ਤੱਕ। ਚਾਰ ਪਿੰਡਾਂ ਨੂੰ ਕਿਲੋਮੀਟਰ ਆਇਆ। ਜੇ ਸਾਂਝੇ ਤੌਰ ਤੇ ਤੁਸੀਂ ਇਹਦੇ ਬੰਨ੍ਹ ਆਪ ਮਜ਼ਬੂਤ ਕਰ ਲਓ, ਉਹਨਾਂ ਦੇ ਵਿੱਚ ਜਾਲੀਆਂ ਲਾ ਕੇ ਘਾਹ ਲਾ ਦਿਓ ਤੇ ਦਰਖਤ ਲਾ ਦਿਓ, ਨਾਲੇ ਪੰਜਾਬ ਦਾ ਦਰਖਤ ਵਧੇਗਾ, ਬੰਨੇ ਮਜ਼ਬੂਤ ਰਹਿਣਗੇ, ਬੰਨੇ ਕਦੇ ਖੁਰਨਗੇ ਨਹੀਂ। ਮੈਨੂੰ ਯਾਦ ਆ ਅੱਜ ਸਾਨੂੰ ਜਲ ਨਿਕਾਸੀ ਵਿਭਾਗ ਦੇ ਸੀਨੀਅਰ ਅਧਿਕਾਰੀ ਦਵਿੰਦਰ ਸਿੰਘ ਗੱਪਾ ਮਿਲੇ। ਉਹਨਾਂ ਨੇ ਦੱਸਿਆ ਕਿ ਸਭ ਤੋਂ ਵਧੀਆ ਸਾਧਨ ਆ ਬੰਨਾਂ ਨੂੰ ਮਜ਼ਬੂਤ ਕਰਨ ਦਾ। ਆ ਚਾਰ ਕੁ ਰੇਤ ਵਾਲੇ ਬਜਰੇ ਉੱਥੇ ਰੱਖ ਦਿੰਦੇ ਆ ਥੈਲੇ, ਉਹ ਪਾਣੀ ਦਾ ਪਹਿਲਾ ਝਟਕਾ ਨਹੀਂ ਆਉਂਦੇ, ਜੇ ਕਹੋ ਤਾਂ ਫੂਕ ਮਾਰ ਕੇ ਉੱਡ ਜਾਂਦੇ ਆ। ਇਹ ਕੰਮ ਕਰਨ ਵਾਲੇ ਨੇ। ਕਰੋਗੇ ਤਾਂ ਜੇ ਨੀਅਤ ਹੋਵੇ, ਨੀਅਤ ਆਗਿਆ ਦਿੰਦੀ ਹੋਵੇ। ਉੱਨੀ ਪਚਾਨਵੇਂ ਤੋਂ ਬਾਅਦ ਲੋਕਾਂ ਦੀਆਂ ਜ਼ਮੀਰਾਂ ਖਰੀਦਣੀਆਂ ਸ਼ੁਰੂ ਕਰਤੀਆਂ, ਭਾਵੇਂ ਮੁਫਤ ਬਿਜਲੀ ਦੇ ਕੇ, ਆਟਾ ਦਾਲ ਦੇ ਕੇ। ਬਹੁਤ ਟਾਰਾਂ ਮਾਰਦੇ ਹਾਂ ਆਪਾਂ ਕਿ ਅਸੀਂ ਬਾਬੇ ਨਾਨਕ ਦੇ ਸਿਧਾਂਤਾਂ ਤੇ ਚੱਲਦੇ ਹਾਂ। ਬਾਬੇ ਨਾਨਕ ਦੀ ਮੰਨਦੇ ਨਹੀਂ, ਨੂੰ ਮੰਨਦੇ ਹਾਂ, ਬਾਬੇ ਨਾਨਕ ਦੀ ਨਹੀਂ ਮੰਨਦੇ।
ਜੀ
ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਅਸੀਂ ਇੱਥੇ ਵਿਹਲੜ ਪੈਦਾ ਕਰ ਰਹੇ ਹਾਂ। ਇਸੇ ਕਰਕੇ ਉਸੇ ਕਨਸੈਪਟ ਦੇ ਵਿੱਚੋਂ ਹੀ ਨੌਜਵਾਨ ਵਿਦੇਸ਼ ਭੱਜਿਆ, ਉਹਦੇ ਵਿੱਚੋਂ ਹੀ ਨੌਜਵਾਨ ਨਸ਼ਿਆਂ ਵੱਲ ਆਕਰਸ਼ਿਤ ਹੋਇਆ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਕਾਂਗਰਸ ਨੂੰ ਇੱਕ ਵੱਡਾ ਝਟਕਾ ਵੱਜਿਆ। ਉਹਨਾਂ ਦੇ ਸਾਬਕਾ ਕੌਂਸਲਰ ਰਾਜੀਵ ਟਿੱਕਾ ਵੱਲੋਂ ਅਸਤੀਫਾ ਦਿੱਤਾ ਗਿਆ ਜੀ।
ਮੈਂ ਪਹਿਲਾਂ ਕਿਹਾ ਸੀ ਕਿ ਆਇਆ ਗਿਆ ਰਾਮ ਗਿਆ ਰਾਮ, ਇਹ ਦਸ ਤਰੀਕ ਤੱਕ ਹੁੰਦੇ ਰਹਿਣਾ, ਐਦੂੰ ਘੱਟ ਨਹੀਂ ਚੱਲਣਾ, ਲਗਾਤਾਰ ਚੱਲਿਆ ਜਾਣਾ। ਸੋ ਕੱਲ੍ਹ ਅਜੇ ਚੰਨੀ ਸਾਹਿਬ ਇਹਨਾਂ ਦੇ ਬੰਦੇ ਨੂੰ ਜੁਆਇਨ ਕਰਾ ਕੇ ਹਟੇ ਨੇ, ਉਹ ਭਾਰਤੀ ਜਨਤਾ ਪਾਰਟੀ ਚੋਂ ਲੈ ਗਏ, ਆਪ ਤੋਂ ਉਹ ਬੰਦਾ ਭਾਰਤੀ ਜਨਤਾ ਪਾਰਟੀ ਚਲਿਆ ਗਿਆ ਸੀ। ਅੱਜ ਪਤਾ ਲੱਗਿਆ ਕਿ ਇਹ ਜਿਹੜਾ ਹੈਗਾ ਉਹਨਾਂ ਨੂੰ ਉਹਨਾਂ ਦਾ ਬੰਦਾ ਕਾਂਗਰਸ ਤੋਂ ਰਜੀਵ ਕੁਮਾਰ ਟਿੱਕਾ, ਇਹਨੇ ਕਾਂਗਰਸ ਤੋਂ ਅਸਤੀਫਾ ਦਿੱਤਾ। ਅੱਗੇ ਜਾਣਾ ਕਿੱਥੇ ਹੈ ਪਤਾ ਲੱਗੇਗਾ। ਇੱਕੋ ਹੀ ਸਵਾਲ ਦਾ ਜਵਾਬ ਆਪ ਹੀ ਦੇਤਾ ਉਹਨਾਂ ਨੇ ਕਿ ਮੈਂ ਤਾਂ ਕਾਂਗਰਸ ਤੋਂ ਨਾਰਾਜ਼ ਚੱਲ ਰਿਹਾ ਸੀ ਇਹਨਾਂ ਦੀਆਂ ਨੀਤੀਆਂ ਤੋਂ। ਠੀਕ ਹੈ, ਜਿਹਦੀਆਂ ਨੀਤੀਆਂ ਚੰਗੀਆਂ ਨੇ ਤੁਸੀਂ ਉਹਦੇ ਵੱਲ ਜਾਇਓ, ਪਰ ਉੱਥੇ ਟਿਕੇ ਰਹੋ, ਮਤਲਬ ਗਿਆ ਰਾਮ ਨਾ ਬਣ ਜਿਓ, ਮੁੜ ਕੇ ਆਇਆ ਰਾਮ ਹੀ ਰਹੋ। ਸੋ ਅਜੇ ਇਹ ਤਰ੍ਹਾਂ ਦਾ ਜਿਹੜਾ ਸਿਸਟਮ ਹੈ, ਇਹਨੇ ਦਸ ਤਰੀਕ ਤੱਕ ਚੱਲਦੇ ਹੀ ਰਹਿਣਾ। ਉਸ ਤੋਂ ਬਾਅਦ ਫਿਰ ਜਿਹੜੇ ਚਾਰ ਦੂਜੀਆਂ ਉਪ ਚੋਣਾਂ ਆਉਣਗੀਆਂ, ਉਦੋਂ ਵੀ ਇਹਨਾਂ ਨੇ ਇੱਧਰ ਉੱਧਰ ਇੱਧਰ ਉੱਧਰ ਜਾਂਦੇ ਆਉਂਦੇ ਰਹਿਣਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।